ਜਾਗ ਜੀ ਕਾ ਖਾਲਸਾ ਨਾਮ ਦੀਆ ਦਾਤਾ ਜੀ ਜੀ ਕੀ ਫਤਿਹ ਸਾਧ ਸੰਗਤ ਆਪ ਜੀ ਨਾਲੇ ਨਾਮ ਸਾਂਝਿਆ ਰਿਹਾ ਮਾਛਨ ਧੰਤਨ ਬਾਬਾ ਅਜੀਤ ਸਿੰਘ ਜੀ ਉਹਨਾਂ ਦੇ ਮਹਾਂਪੁਰਸ਼ਾਂ ਦੇ ਨਾਲ ਜੋ ਸੰਤ ਦੀ ਘਟਨਾ ਹੈ ਆਪ ਜੀ ਦੇ ਨਾਲ ਸਾਂਝ ਕਰ ਲੱਗੇ ਹਾਂ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਹਨ ਉਤਾ ਭਲੀ ਭਾਂਤੀ ਜਾਣਦੇ ਹਨ ਕਿ ਜਦੋਂ ਸੰਗਤ ਮਹਾਂਪੁਰਸ਼ਾਂ ਨੂੰ ਮਿਲਣ ਜਾਂਦੀ ਸੀ ਦਰਸ਼ਨ ਕਰਨ ਜਾਂਦੀ ਸੀ ਤਾਂ ਮਹਾਂਪੁਰਸ਼ ਮਸਤਕ ਦੇਖ ਕੇ ਪਛਾਣ ਜਾਂਦੇ ਸਨ ਕਿ ਇਹ ਕਿਸ ਭਾਵਨਾ ਦੇ ਨਾਲ ਆਇਆ ਹੈ ਕਿੰਨਾ ਇਸਦਾ ਨੇਮ ਹੈ ਤੇ ਕਿੰਨਾ ਕੋ ਇਸਦਾ ਪ੍ਰੇਮ ਹੈ ਇੱਕ ਵਾਰ ਇੱਕ ਵੀਰ ਸੰਗ ਦੇ ਵਿੱਚ ਮਹਾਪੁਰਸ਼ਾਂ ਨੂੰ ਨਮਸਕਾਰ ਕਰਨ ਲਈ ਆ ਗਿਆ ਉਹ ਪਰਿਵਾਰ ਸਨੀਤ ਕਈ ਸਾਲਾਂ ਤੋਂ ਮਹਾਪੁਰਸ਼ਾਂ ਦੇ ਦਰਸ਼ਨ ਕਰਨ ਆ ਰਿਹਾ ਸੀ ਤਾਂ ਇੱਕ ਦਿਨ ਉਹ ਜਦੋਂ ਇਕੱਲਾ ਹੀ ਮਹਾਪੁਰਸ਼ਾਂ ਦੇ ਕੋਲ ਆਇਆ ਜਦੋਂ ਉਸ ਦੀ ਵਾਰੀ ਮਹਾਪੁਰਸ਼ਾਂ ਨੂੰ ਨਮਸਕਾਰ ਕਰਨ ਦੀ ਆਈ ਤਾਂ ਫਤਿਹ ਬਲਾ ਕੇ ਮਹਾਪੁਰਸ਼ਾਂ ਨੂੰ ਬੇਨਤੀ ਕਰਨ ਲੱਗਾ ਕਿ ਮਹਾਰਾ ਜੀ ਰੱਬ ਨੂੰ ਮਿਲਣਾ ਹੈ ਉਹ ਕਿਵੇਂ ਮਿਲਦਾ ਹੈ ਮਹਾਪੁਰਸ਼ ਕਹਿੰਦੇ ਭਾਈ ਗੱਲ ਐਵੇਂ ਆ ਵੀ ਲੋਕ ਅੱਜ 90 99% ਤਕਰੀਬਨ ਸੁੱਖਾਂ ਦੀ ਪ੍ਰਾਪਤੀ ਦੇ ਲਈ ਪਾੜ ਕਰ ਰਹੇ ਹਨ দান ਕਰ ਰਹੇ ਹਨ ਪੁੰਨ ਕਰ ਰਹੇ ਹਨ ਕਿਉਂ ਕਿ ਕਿਉਂਕਿ ਸਾਨੂੰ ਸੁੱਖ ਮਿਲੇ ਸੋ ਭਾਈ ਤੂੰ ਵੀ ਆਪਣੇ ਪਰਿਵਾਰ ਦੇ ਸੁੱਖ ਸ਼ਾਂਤੀ ਦੇ ਲਈ ਸਾਡੇ ਕੋਲ ਆਉਂਦਾ ਹੈ ਹਜੇ ਉਸਵਾਂ ਨਹੀਂ ਆਇਆ ਨੀਮ ਤੇ ਪ੍ਰੇਮ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਤੇ ਜਾ ਕੇ ਫਿਰ ਗੱਲ ਬਣਦੀ ਹੈ ਮਹਾਪੁਰਸ਼ ਕਹਿੰਦੇ ਕਿ ਸੰਸਾਰ ਸੰਸਾਰਕ ਅਵਸਥਾ ਮੰਗਣ ਦੇ ਵਿੱਚ ਬਹੁਤਾ ਲੱਗਿਆ ਹੋਇਆ ਹੈ ਇਹ ਨਿਰੰਕਾਰ ਨੂੰ ਮੰਗਣ ਦੇ ਵਿੱਚ ਕੋਈ ਬਹੁਤੀ ਦਿਲਚਸਪੀ ਜੈਂ ਇੰਟਰਸਟ ਨਹੀਂ ਰੱਖਦਾ ਕਿਉਂਕਿ ਇਹਨੂੰ ਤਾਂ ਦਾਤਾ ਚਾਹੀਦੀ ਖਾਨੀ ਦਾਤਾਰ ਤੋਂ ਇਹਨੇ ਕੁਝ ਨਹੀਂ ਲੈਣਾ ਉਹ ਕਹਿੰਦਾ ਨਹੀਂ ਮਹਾਰਾ ਜੀ ਆਪ ਜੀ ਕਿਰਪਾ ਕਰੋ ਮੈਨੂੰ ਦੱਸੋ ਵੀ ਰੱਬ ਕਿਵੇਂ ਮਿਲਦਾ ਹੈ ਮਹਾਂਪੁਰਖਾਂ ਦੇ ਕੋਈ ਗੱਲ ਨਹੀਂ ਪਈ ਤੋ ਐ ਕਰ ਆਪਣੇ ਪਰਿਵਾਰ ਸਮੇਤਾਂ ਉਹਨੂੰ ਲੰਗਰ ਪ੍ਰਸ਼ਾਦਾ ਛਕ ਲ ਫਿਰ ਜਦੋਂ ਸਮਾਂ ਹੋਇਆ ਪਰਿਵਾਰ ਦੇ ਨਾਲ ਆਈ ਕੋਈ ਗੱਲ ਨਹੀਂ ਸਤਿਗੁਰੂ ਕਿਰਪਾ ਕਰਨਗੇ ਇਹ ਗੱਲ ਮਹਾਪੁਰਸ਼ਾਂ ਦੀ ਬਚਨ ਸਤਿਵਚਨ ਕਰਕੇ ਉਸ ਵੀਰ ਨੇ ਉਸ ਵਿਅਕਤੀ ਨੇ ਮੰਨ ਕੇ ਚਲਾ ਗਿਆ ਤੇ ਥੋੜੇ ਦਿਨਾਂ ਦੇ ਬਾਅਦ ਫਿਰ ਆ ਗਿਆ ਫਿਰ ਇਹੋ ਗੱਲ ਮਹਾਪੁਰਸ਼ ਨੂੰ ਕਹਿਣ ਲੱਗਾ ਰੱਬ ਨੂੰ ਮਿਲਣਾ ਹੈ ਜੀ ਕਿਵੇਂ ਮਿਲਿਆ ਜਾਂਦਾ ਹੈ ਨਾਲ ਉਸ ਦਾ 5 ਸਾਲ ਦਾ ਬੱਚਾ ਸੀ ਨਾਲ ਉਸ ਦੀ ਪਤਨੀ ਸੀ ਤੇ ਮਹਾਪੁਰਸ਼ ਨੂੰ ਕਹਿੰਦਾ ਮਹਾਰਾਜ ਜੀ ਮੈਂ ਹੁਣ 2 ਦਿਨ ਇੱਥੇ ਸੇਵਾ ਦੇ ਵਿੱਚ ਰਹਾਂਗਾ ਤੇ ਆਪ ਜੀ ਕਿਰਪਾ ਕਰੋ ਮੈਨੂੰ ਇਹ ਗੱਲ ਦਾ ਜਵਾਬ ਜ਼ਰੂਰ ਦੇ ਦਿਓ ਮਹਾਪੁਰਸ਼ ਕਹਿੰਦੇ ਭਾਈ ਜਿਆਦਾ ਖੇੜੇ ਨਹੀਂ ਪੈਦਾ ਹੁੰਦਾ ਨੇਮ ਤੇ ਪ੍ਰੇਮ ਦੇ ਨਾਲ ਬਾਣੀ ਪੜ੍ਹਨੀ ਚਾਹੀਦੀ ਹੈ ਨਿਤ ਨੇਮ ਕਰਨਾ ਚਾਹੀਦਾ ਸਹਜੇ ਸਜੇ ਆਪ ਹੀ ਮਹਾਰਾਜ ਕਿਰਪਾ ਕਰ ਦਿੰਦੇ ਉਹ ਫਿਰ ਉਹ ਗੱਲ ਕਹਿਣ ਲੱਗ ਗਿਆ ਮਹਾਪੁਰਸ਼ ਕਹਿੰਦੇ ਚੱਲ ਕੋਈ ਗੱਲ ਨਹੀਂ ਜਾਓ ਪਹਿਲਾਂ ਭਾਈ ਲੰਗਰ ਪ੍ਰਸ਼ਦ ਅਸ਼ਕੋ ਐਨਨੂ ਕੋ ਲੰਗਰ ਦੇ ਵਿੱਚ ਜਾ ਰਹੇ ਸਨ ਛੋਟੇ ਬੱਚੇ ਉੱਥੇ ਖੇਡ ਰਹੇ ਸਨ ਉਹਨਾਂ ਦਾ ਬੱਚਾ ਵੀ ਉਹ ਬੱਚਿਆਂ ਦੇ ਨਾਲ ਉੱਥੇ ਖੇਡਣ ਲੱਗ ਪਿਆ ਤਾਂ ਮਹਾਪੁਰਸ਼ ਨੇ ਆਪਣੇ ਸੇਵਾਦਾਰ ਨੂੰ ਕੋਲ ਬੁਲਾਇਆ ਅਤੇ ਕਹਿੰਦੇ ਵੀ ਇਸ ਤਰ੍ਹਾਂ ਕਰ ਉਹ ਬੱਚਾ ਦੇਖ ਜਿਹੜਾ ਹੁਣ ਮੁੰਡਾ ਆਇਆ ਸੀ ਆਪਣੇ ਕੋਲੇ ਵਿਅਕਤੀ ਰੱਬ ਦੀ ਪ੍ਰਾਪਤੀ ਵਾਲਾ ਐਂ ਕਰ ਇਹ ਉਹਦਾ ਬੱਚਿਆਂ ਨੂੰ ਖੇਡ ਲਾ ਲ ਕੋਈ ਟੌਫੀ ਦੇ ਦੇ ਕੋਈ ਚਾਕਲੇਟ ਦੇ ਦੇ ਉਹਨੂੰ ਆਪਣੇ ਕੋਲ ਲੈ ਕੇ ਆ। ਸੇਵਾਦਾਰ ਨੇ ਸਤਵਚਨ ਕਹਿ ਕੇ ਉਹ ਬੱਚੇ ਨੂੰ ਆਪਣੇ ਕੋਲ ਲਿਆਇਆ। ਮਹਾਪੁਰਸ਼ ਕਹਿੰਦੇ ਐਨੂੰ ਐ ਕਰ ਪਈ ਹੁਣ ਜਿਹੜਾ ਉਹ ਕਮਰਾ ਨਾ ਆਪਣਾ ਇਹਨੂੰ ਉੱਥੇ ਲੈ ਜਾ। ਇਹਨੂੰ ਖੜਾ ਖੇਡ ਲਾ ਕੇ ਰੱਖੀ। ਮਹਾਪੁਰਸ਼ ਕਹਿੰਦੇ ਵੀ ਜਦ ਤੱਕ ਮੈਂ ਤੈਨੂੰ ਕਹਿੰਦਾ ਨਹੀਂ ਇਹਨੂੰ ਉਸ ਕਮਰੇ ਚੋਂ ਬੱਚੇ ਨੂੰ ਬਾਹਰ ਨਹੀਂ ਲੈ ਕੇ ਆਉਣਾ। ਧਿਆਨ ਰੱਖੀ ਬੱਚਾ ਰੋਵੇ ਨਾ। ਉਹ ਕਹਿੰਦਾ ਸਤਿਵੰਤੋ ਵਚਨ ਮਹਾਰਾਜ ਜੀ ਚਲੋ ਬੱਚੇ ਨੂੰ ਚਾਕਲੇਟ ਟੌਫੀ ਦੇ ਕੇ ਪਿਆਰ ਨਾਲ ਛੋਟੇ ਬੱਚੇ ਨੂੰ ਕਿਨੇ ਸਮਝ ਹੁੰਦੀ ਹੈ ਅੱਜ ਕੱਲ ਆਪਾਂ ਅਕਸਰ ਦੇਖਦੇ ਹਾਂ ਥੋੜੇ ਸਮੇਂ ਬਾਅਦ ਉਹ ਦੋਵੇਂ ਪਤੀ ਪਤਨੀ ਕੀ ਦੇਖਦੇ ਨੇ ਕਿ ਬੱਚਾ ਉਹਨਾਂ ਦਾ ਹੈ ਨਹੀਂ ਤਾਂ ਉਹ ਬੰਦਾ ਨੰਗੇ ਪੈਰੀ ਹਫੜਾ ਦੱਪੜੀ ਦੇ ਵਿੱਚ ਡੇਰੇ ਦੇ ਵਿੱਚ ਕੱਲੇ-ਕੱਲੇ ਨੂੰ ਪੁੱਛਦਾ ਫਿਰਦਾ ਵੀ ਇੱਥੇ ਮੇਰਾ ਬੱਚਾ ਖੇਡ ਰਿਹਾ ਸੀ ਨੀ ਕਿਸੇ ਨੇ ਬੱਚਾ ਤਾਂ ਨਹੀਂ ਮੇਰਾ ਦੇਖਿਆ ਕਦੇ ਡੇਰੇ ਦੇ ਬਾਹਰ ਗਿਆ ਜਿਹੜਾ ਵੀ ਉੱਥੇ ਜਾ ਰਿਹਾ ਰਸਤੇ 'ਚ ਜੋ ਕੋਈ ਮਿਲ ਰਿਹਾ ਉਹਨੂੰ ਫੋਟੋ ਦਿਖਾ ਰਿਆ ਆ ਮੇਰਾ ਬੱਚਾ ਜੀ ਇਹੋ ਜਿਹਾ ਰੰਗ ਆ ਇੰਨੇ ਕੁੰਮਰਾ ਇੱਥੇ ਖੇਡ ਰਿਹਾ ਸੀਗਾ ਤੁਸੀਂ ਦੇਖਿਆ ਤਾਂ ਨਹੀਂ ਮਤਲਬ ਸਾਰਾ ਕੁਛ ਹੀ ਭੁੱਲ ਗਿਆ ਨਾ ਨੂੰ ਸੁਤ ਰਹੀ ਨਾ ਬੁੱਧ ਰਹੀ ਨਾ ਕੋਈ ਦੁਸ਼ਮਣ ਚੇਤੇ ਰਿਆ ਨਾ ਮਿੱਤਰ ਯਾਦ ਰਿਆ ਸਾਰਾ ਕੁਝ ਹੀ ਉਹਨੂੰ ਵਿਸਰ ਗਿਆ ਤੇ ਸਿਰਫ ਇਹੋ ਹੀ ਉਹਦੇ ਦਿਮਾਗ ਦੇ ਵਿਚਾਰ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਮੇਰਾ ਬੱਚਾ ਮੈਨੂੰ ਦਿਸ ਜਾਵੇ ਮੈਂ ਦੇਖ ਲਵਾਂ ਮੇਰਾ ਬੱਚਾ ਘੁੰਮ ਕਿੱਥੇ ਹੋ ਗਿਆ ਘੰਟਾ ਡੇਢ ਘੰਟਾ ਬੀਤਿਆ ਡੇਰੇ ਦੇ ਵਿੱਚ ਰੋਲਾ ਪੈ ਗਿਆ ਮਹਾਪੁਰਸ਼ਾਂ ਜਾਨੀ ਜਾਣ ਸਨ ਉਹਨਾਂ ਨੇ ਕਿਹਾ ਭਾਈ ਇਹ ਕੀ ਹੋ ਗਿਆ ਉਹ ਕਹਿੰਦੇ ਵੀ ਮਹਾਰਾਜ ਜੀ ਜਿਹੜਾ ਉਹ ਆਇਆ ਸੀ ਨਾ ਦੂਜਾ ਸੇਵਾਦਾਰ ਕਹਿੰਦਾ ਵੀ ਉਹਦੇ ਬੱਚਾ ਘੁੰਮ ਗਿਆ ਕਿਉਂਕਿ ਪਹਿਲਾਂ ਜੋ ਸੇਵਾਦਾਰ ਸੀ ਉਹ ਤਾਂ ਬੱਚੇ ਨੂੰ ਕਮਰੇ ਚ ਲੈ ਗਿਆ ਸੀਗਾ ਖੜਾਉਣ ਦੇ ਲਈ ਤੇ ਉਹ ਫਿਰ ਵੀਰ ਮਹਾਪੁਰਸ਼ਾਂ ਦੇ ਕੋਲ ਆ ਗਿਆ ਕਹਿੰਦਾ ਮਹਾਰਾਜ ਜੀ ਮੇਰਾ ਬੱਚਾ ਘੁੰਮ ਗਿਆ ਮਹਾਪੁਰਸ਼ ਕਹਿੰਦੇ ਕੋਈ ਗੱਲ ਨਹੀਂ ਭਾਈ ਅਸੀਂ ਪ੍ਰਸ਼ਾਦਾ ਪਾਣੀ ਛਕੋ ਉਹ ਕਹਿੰਦਾ ਜੀ ਪ੍ਰਸ਼ਾਦਾ ਜਾਂ ਕਿਥੇ ਯਾਦ ਚੇਤੇ ਰਹਿੰਦਾ ਜਾਂ ਕਿਥੇ ਭੁੱਖ ਤੇ ਪਿਆਸ ਲੱਗਦੀ ਹੈ ਜਦੋਂ ਬੱਚਾ ਹੀ ਗੁੰਮ ਗਿਆ ਆ ਗਿਆ ਮਹਾਪੁਰਸ਼ ਕਹਿੰਦੇ ਕੋਈ ਗੱਲ ਨਹੀਂ ਭਾਈ ਤੂੰ ਐਂ ਕਰ ਥੋੜਾ ਥੋੜਾ ਸਮਾਂ ਤੁਸੀਂ ਆਰਾਮ ਕਰ ਲਓ ਉਹ ਕਹਿੰਦਾ ਮਹਾਰਾਜ ਜੀ ਤੁਸੀਂ ਆਰਾਮ ਦੀ ਗੱਲ ਕਰ ਰਹੇ ਹੋ ਮੈਨੂੰ ਚੈਨ ਨਹੀਂ ਆ ਰਹੀ ਮੇਰੀ ਅੱਖਾਂ ਦੇ ਅੱਗੇ ਨਹੀਂ ਰਾ ਗਿਆ ਮਹਾਪੁਰਸ਼ ਕਹਿੰਦੇ ਭਾਈ ਉਹ ਆਸੀਆਂ ਤਾਂ ਨਹੀਂ ਆ ਰਹੀਆਂ ਸੁਸਤੀ ਤਾਂ ਨਹੀਂ ਪੈ ਰਹੀ ਮਹਾਰਾਜ ਜੀ ਤੁਸੀਂ ਕਿਹੋ ਜੀ ਗੱਲ ਕਰਦੇ ਹੋ ਮੈਨੂੰ ਮੇਰਾ ਬੱਚਾ ਨਹੀਂ ਦਿਸਰੇ ਆ ਮੇਰਾ ਤਾਂ ਧਿਆਨ ਹੀ ਨਹੀਂ ਕਿਸੇ ਪਾਸੇ ਜਾ ਰਿਹਾ ਉਹ ਕਹਿੰਦੇ ਕੋਈ ਨਹੀਂ ਭਾਈ ਮਿਲ ਜੂਗਾ ਇੱਥੇ ਹੀ ਹੁਣਾ ਬੱਚੇ ਨੇ ਕਿੱਥੇ ਜਾਣਾ ਕਹਿੰਦੇ ਨਾ ਮਹਾਰਾਜ ਜੀ ਮੇਰਾ ਬੱਚਾ ਗੁੰਮ ਗਿਆ ਮੈਂ ਕੀ ਕਰਾਂ ਤੇ ਮਹਾਂਪੁਰਸ਼ ਦੇਖੀਦਾ ਗਏ ਫਿਰ ਕਹਿੰਦੇ ਕੋਈ ਗੱਲ ਨਹੀਂ ਭਾਈ ਆ ਜਾ ਬੈਠ ਜਾ ਕਹਿੰਦਾ ਮਹਾਰਾਜ ਮੇਰਾ ਬੱਚਾ ਘੁੰਮ ਗਿਆ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਬੱਚਾ ਮਿਲ ਜੂ ਤੂੰ ਇੰਨਾ ਵਿਅਕਲ ਕਿਉਂ ਹੋ ਰਿਹਾ ਤੇ ਮਹਾਪੁਰਸ਼ ਕਹਿੰਦੇ ਭਾਈ ਜਦੋਂ ਮਹਾਪੁਰਸ਼ਾਂ ਨੇ ਦੇਖਿਆ ਵੀ ਹੁਣ ਇਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਹੀ ਸਿਰਫ ਇਹਨੂੰ ਬੱਚਾ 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 ਹੀ ਨਜ਼ਰ ਆ ਰਿਹਾ ਵੀ ਮੇਰਾ ਬੱਚਾ ਕਿਤੇ ਨਾ ਕਿਤੇ ਮੈਨੂੰ ਦਿਖ ਜਾਵੇ ਤਾਂ ਮਹਾਪੁਰਸ਼ ਕਹਿੰਦੇ ਭਾਈ ਦੇਖ ਤੂੰ ਸਾਨੂੰ ਕਿੰਨੀ ਵਾਰੀ ਸਵਾਲ ਕੀਤਾ ਵੀ ਜੀ ਰੱਬ ਦੀ ਪ੍ਰਾਪਤੀ ਕਿਵੇਂ ਹੁੰਦੀ ਆ ਰੱਬ ਕਿਵੇਂ ਮਿਲਦਾ ਕਹਿੰਦੇ ਬਸ ਭਾਈ ਤੈਨੂੰ ਇਹ ਸਮਝਾਉਣਾ ਸੀ ਭਾਈ ਰੱਬ ਦੀ ਜਦੋਂ ਪ੍ਰਾਪਤੀ ਕਰਨੀ ਹੋਵੇ ਨਾ ਜਦੋਂ ਰੱਬ ਨੂੰ ਮਿਲਣਾ ਹੋਵੇ ਮਨ ਵਿੱਚ ਚਾਹਤ ਹੋਵੇ ਤਾਂ ਕਹਿੰਦੇ ਫਿਰ ਨਾ ਰੋਟੀ ਦੀ ਭੁੱਖ ਲੱਗਦੀ ਆ ਨਾ ਪਾਣੀ ਦੀ ਪਿਆਸ ਲੱਗਦੀ ਆ ਨਾ ਕੋਈ ਦੋਸਤ ਯਾਦ ਆਉਂਦਾ ਨਾ ਕੋਈ ਦੁਸ਼ਮਣ ਯਾਦ ਆਉਂਦਾ ਸਿਰਫ ਬੰਦੇ ਨੂੰ ਆਉਂਦਾ ਵੀ ਬਸ ਮੈਂ ਬਾਣੀ ਨਾਲ ਜੁੜਨਾ ਬਤਵ ਜਾਪ ਕਰਨਾ ਬਾਣੀ ਪੜ੍ਹਨੀ ਹੈ ਉਸ ਪ੍ਰਮਾਤਮਾ ਨੂੰ ਮਿਲਣਾ ਕਹਿੰਦੇ ਹੁਣ ਤੂੰ ਦੇਖ ਤੇਰਾ ਬੱਚਾ ਗੁੰਮ ਗਿਆ ਤੈਨੂੰ ਸਭ ਕੁਝ ਭੁੱਲ ਗਿਆ ਸਿਰਫ ਤੈਨੂੰ ਇਹ ਚਾਹੁੰਦਾ ਸੀ ਤੂੰ ਵੀ ਮੇਰਾ ਬੱਚਾ ਮਿਲ ਜਾਈਂ ਮਹਾਪੁਰਸ਼ਾਂ ਨੇ ਫਿਰ ਆਪਣੀ ਸੇਵਾਦਾਰ ਨੂੰ ਬੁਲਾਇਆ ਦੂਜੇ ਨੂੰ ਉਹਨੂੰ ਕਹਿੰਦੇ ਵੀ ਬੱਚਾ ਉੱਪਰ ਹੈ ਭਾਈ ਉਹਨੂੰ ਲੈ ਕੇ ਆ ਤੇ ਬੱਚਾ ਉਹਨਾਂ ਨੂੰ ਸਮਾ ਦਿੱਤਾ ਵੀ ਭਾਈ ਆ ਲੋ ਤੁਹਾਡੇ ਬੱਚੇ ਸੰਭਲੋ ਤੇ ਜੇ ਪ੍ਰਮਾਤਮਾ ਨੂੰ ਮਿਲਣਾ ਨਾ ਤਾਂ ਇਸ ਹੱਦ ਤੱਕ ਜਾਣਾ ਪੈਂਦਾ ਸਭ ਕੁਝ ਭੁੱਲਣਾ ਪੈਂਦਾ ਫੇਰ ਜਾ ਕੇ ਪ੍ਰਮਾਤਮਾ ਮਿਲਦਾ ਐ ਨਹੀਂ ਭਾਈ ਵੀ 10 ਵਜੇ ਉੱਠੇ ਕਦੇ ਜਪਜੀ ਸਾਹਿਬ ਕਰ ਲਿਆ ਕਦੇ ਨਹੀਂ ਦਿਲ ਕਰਿਆ ਸੇਵਾ ਕਰ ਲੈਣੀ ਨਾ ਸੀ ਗੱਲਾਂ ਕਰਨੀਆਂ ਰੱਬ ਦੀ ਸੋ ਇਹ ਵੀਡੀਓ ਦਾ ਮਕਸਦ ਸਿਰਫ ਇਹੋ ਸੀ ਕਿ ਪ੍ਰਮਾਤਮਾ ਸਾਡੇ ਤੇ ਵੀ ਕਿਰਪਾ ਕਰੇ ਸਾਨੂੰ ਵੀ ਸਮਝ ਆ ਜਾਵੇ ਵੀ ਉਸ ਪ੍ਰਮਾਤਮਾ ਦੀ ਬੰਦਗੀ ਕਿ ਸੱਤ ਤੱਕ ਤੇ ਕਿਵੇਂ ਕਰਨੀ ਹੈ ਤੇ ਸਾਡਾ ਵੀ ਭਲਾ ਹੋ ਜਾਵੇ ਸੋ ਜੇ ਆਪ ਜੀ ਇਹ ਵੀਡੀਓ ਵਧੀਆ ਲੱਗੀ ਲਾਈਕ ਕਰਨਾ ਕਮੈਂਟ ਕਰਨਾ ਅਤੇ ਵੱਧ ਤੋਂ ਬਾਅਦ ਇਸ ਨੂੰ ਆਪਣੇ ਦੋਸਤਾਂ ਨੂੰ ਮਿੱਤਰਾਂ ਨੂੰ ਵਰਸਾਪ ਦੇ ਗਰੁੱਪ ਨੇ ਜਿੰਨੇ ਵੀ ਤੁਹਾਡੇ ਸ਼ੇਅਰ ਜਰੂਰ ਕਰਨਾ ਕਿਉਂਕਿ ਹੋ ਸਕਦਾ ਹੈ ਇਹ ਵੀਡੀਓ ਸੁਣਨ ਨਾਲ ਕਿਸੇ ਹੋਰ ਦਾ ਪਲਾਹੋ ਜਾਵੇ ਤੇ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ ਭੁੱਲਾਂ ਚੁਕਾਂ ਸਤਿਗੁਰੂ ਸੰਗਤ ਬਖਸ਼ਣ ਜੋਗ ਦਾਸ ਖਿਮਾ ਦਾ ਜੱਜ ਕੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ